ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਮਾਣੂੰਕੇ ਗਿੱਲ ਬਾਈ ਇਕਬਾਲ ਸਿੰਘ ਜੋ ਆਪਣੇ ਸਕੈਚੂ ਤਿਆਰ ਕਰਦੇ ਨੇ, ਅੱਜ ਬਾਈ ਕੋਲੇ ਮਿਲਣ ਅੱਜ ਆਇਆ ਸੀ। ਤੇ ਛੱਬੀ ਤਰੀਕ ਦਿਨ ਵੀਰਵਾਰ, ਅੱਜ ਜੀ ਕਰਿਆ ਬਹੁਤ ਵੀ ਬਾਈ ਨੂੰ ਮਿਲ ਕੇ ਆਵਾਂ ਤੇ ਹੁਣ ਬਾਈ ਦੇ ਫਾਰਮ ਤੇ ਪਹੁੰਚਿਆ ਵਾਂ। ਇਹ ਬਾਈ ਜੋ ਆਪਾਂ ਦਿਖਾਉਣੇ ਆ ਤੁਹਾਨੂੰ ਸਕੈਚੂ, ਇਹ ਬਾਈ ਜੀਆਂ ਦਾ ਸਕਾ ਦਾਦਾ ਮੁਖਤਿਆਰ ਸਿੰਘ ਇਹਨਾਂ ਦਾ ਨਾਂ ਆ। ਇਕਬਾਲ ਸਿੰਘ ਜੀਆਂ ਦਾ ਇਹ ਸਕਾ ਦਾਦਾ ਵਾ। ਦਾਦੇ ਦੀ ਵੀ ਉਹਨਾਂ ਨੇ ਫੋਟੋ ਬਣਾਈ ਆ। ਜੋ ਬਾਈ ਨੂੰ ਕੋਈ ਵੀ ਫੋਟੋ ਦਿਖਾਵੇ, ਬਾਈ ਦਾ ਦਿਮਾਗ ਹੀ ਇੰਨਾ ਬਸ ਕੰਪਿਊਟਰ 'ਚ ਐਡ ਕਰ ਲੈਂਦਾ ਵਾ। ਬਸ ਉਹ ਜੋ ਹੀ ਬਸ ਫੋਟੋ ਤਿਆਰ ਕਰਕੇ, ਸਕੈਚੂ ਤਿਆਰ ਕਰਕੇ ਪੰਜਾਬ ਦੇ ਕੋਨੇ-ਕੋਨਿਆਂ ਤੱਕ ਬਾਈ ਪਹੁੰਚਾਉਂਦਾ ਵਾ। ਆਪਣਾ ਭਰਾ ਦੋਸਤ ਆ ਇਕਬਾਲ ਸਿੰਘ ਮਾਣੂੰਕੇ ਬਾਘੇ ਪੁਰਾਣੇ। ਅੱਜ ਬਹੁਤ ਜੀ ਕਰਿਆ ਵੀ ਅੱਜ ਮੌਸਮ ਵੀ ਵਧੀਆ, ਵੀ ਬਾਈ ਨੂੰ ਜ਼ਰੂਰ ਮਿਲ ਕੇ ਆਵਾਂ, ਇਕਬਾਲ ਬਾਈ ਨੂੰ। ਤੇ ਆਹ ਵੀਡੀਓ ਆ ਬਣਾ ਰਿਹਾ ਤੇ ਮੁਖਤਿਆਰ ਸਿੰਘ ਉਹਨਾਂ ਦੇ ਸਕੇ ਦਾਦਾ ਜੀ ਇਕਬਾਲ ਸਿੰਘ ਮਾਣੂੰਕੇ ਗਿੱਲ। ਬਾਘਾ ਪੁਰਾਣਾ ਜਦੋਂ ਨਿਹਾਲ ਸਿੰਘ ਵਾਲੇ ਤੋਂ ਰੋਡ ਜਾਂਦੇ ਆ, ਉਹ ਰਾਹ ਦੇ ਵਿੱਚ ਖੋਟੇ ਪਿੰਡ ਤੋਂ ਸਿਰਫ ਦੋ ਕਿਲੋਮੀਟਰ ਦੀ ਦੂਰੀ ਤੇ ਬਾਈ ਦਾ ਫਾਰਮ ਆ, ਜਿੱਥੇ ਸਕੈਚੂ ਤਿਆਰ ਕਰਦਾ ਵਾ। ਆਹ ਤੁਹਾਨੂੰ ਦਿਖਾਉਣਾ, ਬਾਕੀ ਤੁਹਾਨੂੰ ਲੈ ਚੱਲੀਏ ਤੇ ਹੋਰ ਕੁਝ ਝਲਕਾਂ ਦਿਖਾਉਣੇ ਆ ਬਾਈ ਨੇ ਜਿਹੜੇ ਸਕੈਚੂ ਤਿਆਰ ਕੀਤੇ ਨੇ। ਤੇ ਬਾਕੀ ਜਿਵੇਂ ਆ ਭਗਤ ਸਿੰਘ ਹੋ ਗਿਆ ਤੇ ਬਾਕੀ ਹੋਰ ਬਾਬਾ ਬੰਦਾ ਬਹਾਦਰ, ਤੇ ਬਹੁਤ ਕਲਾ ਬਾਈ ਦੇ ਹੱਥਾਂ 'ਚ ਜੋ ਸਕੈਚੂ ਤਿਆਰ ਕਰਕੇ ਬਾਈ ਕੋਨੇ-ਕੋਨੇ ਤੱਕ ਪਹੁੰਚਾਉਂਦਾ ਵਾ। ਤੇ ਆ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀਆਂ ਦਾ ਵੀ ਸਕੈਚੂ ਬਣਾਇਆ ਵਾ। ਪ੍ਰਧਾਨ ਮੰਤਰੀ ਜਿਹੜੇ ਪਹਿਲੇ ਸਿੱਖ ਸੀ, ਉਹਨਾਂ ਦਾ ਬਾਈ ਨੇ ਬੁੱਤ ਤਿਆਰ ਕੀਤਾ ਵਾ। ਤੇ ਆਹ ਬਾਕੀ ਤੁਹਾਨੂੰ ਹੋਰ ਦਿਖਾਉਣਾ, ਆਹ ਸਾਰੇ ਸਕੈਚੂ ਬਾਈ ਨੇ ਆਪ ਤਿਆਰ ਕੀਤੇ ਨੇ। ਆਹ ਦੇਖ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।